ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸੋ ਅੱਜ ਆਪਾਂ ਜਿਹੜਾ ਹੈ ਜਿਸ ਪ੍ਰੋਬਲਮ ਦੇ ਉੱਤੇ ਡਿਸਕਸ ਕਰਨ ਜਾ ਰਹੇ ਹਾਂ, ਉਹ ਇਹ ਹੈ ਕਿ PMMVY ਦੇ ਵਿੱਚ ਅਸੀਂ ਜਦੋਂ ਫਾਰਮ ਭਰਦੇ ਹਾਂ ਥਰੂ FRS, ਪਰ ਫਿਰ ਵੀ ਸਾਡੇ ਕੋਲ ਉਹ ਪ੍ਰੀ ਰਜਿਸਟਰਡ ਦੇ ਵਿੱਚ ਆਉਂਦੇ ਆ ਔਰ ਲਿਖਿਆ ਆਉਂਦਾ ਕਿ FRS ਨਹੀਂ ਹੋਇਆ। ਮੈਂ ਇਹਦੇ 'ਚ ਤੁਹਾਨੂੰ ਪ੍ਰੈਕਟੀਕਲੀ ਦਿਖਾ ਰਹੀ ਹਾਂ ਕਿ ਜਿਵੇਂ ਫੋਰ ਐਗਜ਼ਾਮਪਲ ਇੱਥੇ ਮੈਂ ਖੋਲ੍ਹਿਆ ਹੈ ਰਿਪੋਰਟਸ ਦੇ ਵਿੱਚ ਜਾ ਕੇ FRS, facial recognition from Poshan Tracker, ਤਾਂ ਤੁਸੀਂ ਇਹ ਦੇਖੋ ਕਿ ਇੱਥੇ ਨੰਬਰ ਆਫ ਬੈਨੀਫਿਸ਼ਰੀ, ਪੂਰੇ ਸਰਕਲ ਦੀ ਮੈਂ ਗੱਲ ਕਰ ਰਹੀ ਹਾਂ, 53 ਬੈਨੀਫਿਸ਼ਰੀਜ਼ ਜਿਹੜੇ ਉਹ ਐਂਟਰ ਕੀਤੇ ਗਏ, ਬਟ ਉਹਨਾਂ ਦੇ ਵਿੱਚੋਂ 28 ਜਾਣਿਆਂ ਦਾ ਜਿਹੜਾ ਸਕਸੈਸਫੁਲ FRS show ਕਰ ਰਿਹਾ ਤੇ 25 ਬੈਨੀਫਿਸ਼ਰੀਜ਼ ਇਹੋ ਜਿਹੇ ਆ ਜਿਨ੍ਹਾਂ ਦਾ FRS ਹੋਇਆ ਵੀ ਹੈ, ਵਰਕਰਸ ਨੇ ਪੋਸ਼ਨ ਟਰੈਕਰ ਦੇ ਉੱਪਰ ਕੀਤਾ ਵੀ ਹੈ, ਬਟ ਉਹ ਅਨਸਕਸੈਸਫੁਲ ਆ ਰਿਹਾ ਹੈ। ਅਨਸਕਸੈਸਫੁਲ ਆ ਰਿਹਾ ਹੈ ਤਾਂ it means ਜਿਹੜੀ ਹੈ ਉਹਦੀ ਪ੍ਰੋਬਲਮ ਹੈ ਕਿ ਉਹ FRS ਨਹੀਂ ਸ਼ੋ ਕਰ ਰਿਹਾ। ਤਾਂ ਉਹਦੇ ਲਈ ਇੱਕ ਇਸ ਸਮੱਸਿਆ ਦੇ ਸੋਲਿਊਸ਼ਨ ਦੇ ਲਈ ਅਸੀਂ ਜਿਹੜੀ ਐਪ ਹੈ ਉਹ PMMVY app download ਕਰਾਂਗੇ। ਉਹ ਅਸੀਂ ਪਲੇ ਸਟੋਰ ਤੋਂ ਵੀ ਡਾਊਨਲੋਡ ਕਰ ਸਕਦੇ ਹਾਂ ਜਾਂ ਡਾਇਰੈਕਟਲੀ ਅਸੀਂ PMMVY 2.0 Google 'ਤੇ ਜਦੋਂ ਸਰਚ ਕਰਦੇ ਹਾਂ ਤਾਂ ਉੱਥੇ ਵੀ ਅਸੀਂ ਐਪ ਡਾਊਨਲੋਡ ਕਰ ਸਕਦੇ ਹਾਂ ਵੈਬਸਾਈਟ ਤੋਂ। ਔਰ ਨਾਲ ਦੀ ਨਾਲ ਇੱਕ ਜਿਹੜੀ ਸੈਕਿੰਡ ਐਪ ਅਸੀਂ ਡਾਊਨਲੋਡ ਕਰਨੀ, ਉਹ ਆਧਾਰ ਫੇਸ ਰੀਡ ਹੈ। ਇਹ ਦੋ ਐਪਸ ਤੁਹਾਡੇ ਫੋਨ ਦੇ ਵਿੱਚ ਹੋਣੀਆਂ ਜ਼ਰੂਰੀ ਹੈ। ਤਾਂ ਫਿਰ ਮੈਂ ਉਹਦੇ ਦੇ ਨਾਲ ਦੱਸੂੰਗੀ ਪ੍ਰੈਕਟੀਕਲੀ ਕਿ ਕਿਵੇਂ ਆਪਾਂ ਫੋਟੋ ਜਿਹੜੀ ਹੈਗੀ ਹੈ ਡਾਇਰੈਕਟਲੀ ਉੱਥੇ ਫੇਸ ਔਥੈਂਟੀਕੇਸ਼ਨ ਦੀ ਆਪਸ਼ਨ ਯੂਜ਼ ਕਰਕੇ ਉਹ ਖਿੱਚ ਸਕਦੇ ਹਾਂ। ਤੋ ਉਸ ਤੋਂ ਬਾਅਦ ਕੀ ਹੈ ਕਿ ਇੱਕ ਤੁਸੀਂ ਇਹ ਦੇਖੋ, number of successful facial recognition। ਇੱਦਾਂ ਦੇ ਵੀ ਬੈਨੀਫਿਸ਼ਰੀ ਹੈ ਜਿਨ੍ਹਾਂ ਦਾ FRS ਹੋ ਚੁੱਕਿਆ ਹੈ, ਬਟ ਇਹੋ ਜਿਹੇ ਪੰਜ ਬੈਨੀਫਿਸ਼ਰੀ ਹੈ ਜਿਨ੍ਹਾਂ ਦਾ NPCI mapped ਨਹੀਂ ਹੈ। ਦੇਖੋ, ਇੱਥੇ ਇੱਕ ਇਹ ਚੀਜ਼ ਕਲੀਅਰ ਮੈਂ ਕਰਨਾ ਚਾਹੁੰਦੀ ਕਿ ਇੱਕ ਆਧਾਰ ਲਿੰਕਿੰਗ ਹੁੰਦਾ ਹੈ, ਇੱਕ ਆਧਾਰ ਸੀਡਿੰਗ ਹੁੰਦਾ ਹੈ, ਇੱਕ ਮੈਪਿੰਗ ਹੁੰਦੀ ਹੈ NPCI ਦੇ ਥਰੂ ਬੈਂਕ ਦੇ ਵਿੱਚੋਂ। ਜਿੰਨੇ ਵੀ DBT ਯਾਨੀ ਡਾਇਰੈਕਟ ਬੈਂਕ ਟਰਾਂਸਫਰ, ਸਰਕਾਰ ਵੱਲੋਂ ਕੋਈ ਲਾਭ ਦਿੱਤਾ ਜਾਂਦਾ, ਉਹਦੇ ਲਈ DBT ਯਾਨੀ ਕਿ ਉਹਦੀ NPCI mapping ਹੋਣੀ ਜ਼ਰੂਰੀ ਹੈ। ਹੁਣ ਇੱਥੇ ਇਹੋ ਜਿਹੇ ਬੈਨੀਫਿਸ਼ਰੀ ਹੈ ਜਿਨ੍ਹਾਂ ਦਾ FRS ਤਾਂ ਹੋ ਚੁੱਕਿਆ, ਪਰ ਉਹਨਾਂ ਦੀ NPCI mapped ਨਹੀਂ ਹੈ। ਤਾਂ ਇਹ ਆਪਣੇ ਬੈਨੀਫਿਸ਼ਰੀਜ਼ ਨੂੰ ਗਾਈਡ ਕਰੋ ਕਿ ਉਹ ਆਪਣੀ ਮੈਪਿੰਗ ਬੈਂਕ ਦੇ ਵਿੱਚੋਂ ਜ਼ਰੂਰ ਕਰਵਾ ਕੇ ਆਉਣ, ਤਾਂ ਹੀ ਉਹਨਾਂ ਨੂੰ ਪੈਸੇ ਜਿਹੜੇ ਹੈ ਉਹਨਾਂ ਦੇ ਖਾਤਿਆਂ ਵਿੱਚ ਆ ਪਾਉਣਗੇ। So number of unsuccessful facial recognition from Poshan Tracker the help ਨੂੰ ਅਸੀਂ ਸੌਰਟ ਆਊਟ ਕਰਨ ਦੇ ਲਈ PMMVY ਦੀ ਐਪ ਦੇ ਥਰੂ ਜਿਹੜਾ ਹੈ ਅਸੀਂ ਫੇਸ ਔਥੈਂਟੀਕੇਸ਼ਨ ਕਿਵੇਂ ਯੂਜ਼ ਕਰਨਾ, ਉਹ ਪ੍ਰੈਕਟੀਕਲੀ ਕਿਵੇਂ ਅਸੀਂ ਜਿਹੜਾ ਹੈ ਆਂਗਣਵਾੜੀ ਸੈਂਟਰ ਦੇ ਵਿੱਚ ਉਹਨੂੰ ਪ੍ਰੈਕਟੀਕਲੀ ਲਾਭਪਾਤਰੀ ਨੂੰ ਬੁਲਾ ਕੇ ਉਹ ਅਸੀਂ ਕੀਤਾ, ਉਹ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਅਪਕਮਿੰਗ ਵੀਡੀਓ ਦੇ ਵਿੱਚ ਦਿਖਾਊਂਗੀ। ਸੋ ਕਾਈਂਡਲੀ ਇਹ ਵੀਡੀਓ ਨੂੰ ਧਿਆਨ ਦੇ ਨਾਲ ਪੂਰਾ ਦੇਖੋ ਤਾਂ ਕਿ ਤੁਹਾਨੂੰ ਪਤਾ ਲੱਗ ਸਕੇ ਕਿ ਅਸੀਂ ਇਸ ਆਪਸ਼ਨ ਨੂੰ ਯੂਜ਼ ਕਿਵੇਂ ਕਰਨਾ।
ਸੋ ਇਸ ਵੀਡੀਓ ਦੇ ਵਿੱਚ ਅਸੀਂ ਦੇਖਾਂਗੇ ਕਿ ਕੁਝ ਬੈਨੀਫਿਸ਼ਰੀ ਜਿਨ੍ਹਾਂ ਦਾ ਅਸੀਂ ਵਾਰੀ-ਵਾਰੀ ਕਹਿੰਦੇ ਆ ਕਿ ਅਸੀਂ FRS ਕਰ ਦਿੱਤਾ ਹੈ, ਪਰ ਵਰਕਰਸ ਦੇ ਵੱਲੋਂ ਇਹ ਹਮੇਸ਼ਾ ਕਿਹਾ ਜਾਂਦਾ ਕਿ ਮੈਡਮ, FRS ਤਾਂ ਅਸੀਂ ਕਰ ਦਿੱਤਾ ਜੀ, ਪਰ ਸਾਨੂੰ ਵਾਰੀ-ਵਾਰੀ ਮੈਸੇਜ ਆ ਰਿਹਾ ਕਿ ਫਲਾਂ ਬੈਨੀਫਿਸ਼ਰੀ ਦਾ FRS ਨਹੀਂ ਹੋਇਆ। ਤਾਂ ਉਹ ਵਾਲੇ ਕੇਸਿਸ ਸਾਡੇ ਕੋਲ ਪ੍ਰੀ ਰਜਿਸਟਰਡ ਬੈਨੀਫਿਸ਼ਰੀਜ਼ ਦੇ ਵਿੱਚ ਚਲੇ ਜਾਂਦੇ ਆ। ਤਾਂ ਕੱਲ੍ਹ ਇੱਕ ਵੀਡੀਓ ਮੈਂ ਸ਼ੇਅਰ ਕੀਤੀ ਸੀ ਕਿ ਕਿਵੇਂ ਆਪਾਂ PMMVY ਦੀ ਐਪ ਡਾਊਨਲੋਡ ਕਰਕੇ ਇਸ ਸਮੱਸਿਆ ਦਾ ਹੱਲ ਕਰ ਸਕਦੇ ਹਾਂ। ਤਾਂ ਇੱਥੇ ਤੁਹਾਡੇ ਕੋਲ ਸਾਹਮਣੇ ਸਕਰੀਨ ਦੇ ਉੱਤੇ PMMVY ਦਾ ਇੰਟਰਫੇਸ ਖੁੱਲ੍ਹਿਆ ਹੋਇਆ ਹੈ। ਤੁਸੀਂ ਧਿਆਨ ਦੇ ਨਾਲ ਦੇਖੋ, ਥਰਡ ਨੰਬਰ ਤੇ ਇੱਕ ਗ੍ਰੀਨ ਔਰ ਯੈਲੋ ਬਟਨ ਬਲਿੰਕ ਹੋ ਰਿਹਾ ਹੈ, Face Authentication of Pre Registered Beneficiaries। ਤੁਸੀਂ ਇਹਦੇ ਉੱਤੇ ਕਲਿੱਕ ਕਰੋਗੇ, ਅਸੀਂ ਆਪਣੇ ਉਸ ਬੈਨੀਫਿਸ਼ਰੀ ਨੂੰ ਬੁਲਾਵਾਂਗੇ ਜਿਨ੍ਹਾਂ ਦਾ ਅਸੀਂ ਪਹਿਲਾਂ FRS ਪੋਸ਼ਨ ਟਰੈਕਰ ਤੇ ਕੀਤਾ ਸੀ, ਪਰ ਉਹ ਕਿਸੇ ਕਾਰਨ ਕਰਕੇ ਜਿਹੜਾ ਹੈ ਉਹ ਪ੍ਰੀ ਰਜਿਸਟਰਡ ਦੇ ਵਿੱਚ ਚਲਾ ਗਿਆ। ਤਾਂ ਅਸੀਂ ਇਸ ਬਟਨ ਦੇ ਉੱਤੇ ਕਲਿੱਕ ਕਰਾਂਗੇ। ਸੋ ਕਲਿੱਕ ਕਰਨ ਤੋਂ ਬਾਅਦ ਤੁਸੀਂ ਦੇਖੋ ਕਿ ਸਕਰੀਨ ਦੇ ਉੱਪਰ ਇਹ ਉਸ ਬੈਨੀਫਿਸ਼ਰੀ ਦਾ ਨਾਮ ਆ ਗਿਆ। ਠੀਕ ਹੈ ਜੀ, ਅਸੀਂ ਫੇਸ ਔਥ ਦੇ ਉੱਤੇ ਕਲਿੱਕ ਕਰਾਂਗੇ। ਉਸ ਤੋਂ ਬਾਅਦ ਅਸੀਂ ਕੈਮਰਾ ਜਿਹੜਾ ਹੈ ਆਪਣੇ ਬੈਨੀਫਿਸ਼ਰੀ ਵੱਲ ਕਰਦੇ ਹੋਏ ਸੇਮ ਉਹਨਾਂ ਨੂੰ ਕਵਾਂਗੇ, ਬਲਿੰਕ ਕਰੋ ਆਪਣੀ ਅੱਖਾਂ, ਪਲੀਜ਼ ਆਈਜ਼ ਬਲਿੰਕ ਕਰੋ। ਫਿਰ ਫੇਲਰ ਆ ਗਿਆ ਤਾਂ ਅਸੀਂ ਅਗੇਨ ਫੇਸ ਆਥੈਂਟੀਕੇਸ਼ਨ ਦੇ ਉੱਤੇ ਕਲਿੱਕ ਕਰਾਂਗੇ। ਤਾਂ ਤੁਸੀਂ ਧਿਆਨ ਦੇ ਨਾਲ ਦੇਖੋ ਕਿ ਇਸ ਤਰੀਕੇ ਦੇ ਨਾਲ ਉਹਨਾਂ ਦੀ ਇਮੇਜ ਜਿਹੜੀ ਹੈ ਸਕਸੈਸਫੁਲੀ ਕੈਪਚਰ ਹੋ ਗਈ ਹੈ ਔਰ ਅਸੀਂ ਵੇਟ ਕਰਾਂਗੇ ਮੈਸੇਜ ਆਉਣ ਦੀ, ਜਿਹਦੇ ਵਿੱਚੋਂ ਮੈਸੇਜ ਆ ਜਾਏਗਾ ਕਿ ਅਸੀਂ ਸਕਸੈਸਫੁਲੀ ਜਿਹੜਾ ਹੈ ਆਪਣਾ ਬੈਨੀਫਿਸ਼ਰੀ ਹੈ ਉਹਨੂੰ ਅਸੀਂ ਉਹਦਾ ਜਿਹੜਾ ਹੈ ਫੇਸ ਜਿਹੜਾ ਹੈ ਉਹ ਕੈਪਚਰ ਕਰ ਲਿਆ ਹੈ। ਮੈਂ ਤੁਹਾਨੂੰ ਸਕਰੀਨ ਦੇ ਉੱਪਰ ਦਿਖਾਊਂਗੀ, ਧਿਆਨ ਨਾਲ ਦੇਖੋ, ਲਿਖਿਆ ਆ ਰਿਹਾ ਹੈ ਕਿ ਫੇਸ ਆਥੈਂਟੀਕੇਸ਼ਨ ਜਿਹੜਾ ਹੈ ਉਹ ਸਕਸੈਸਫੁਲੀ ਹੋ ਗਿਆ ਹੈ। ਸੋ ਪਲੀਜ਼ ਇਸ ਆਪਸ਼ਨ ਨੂੰ ਯੂਜ਼ ਕਰਕੇ ਤੁਸੀਂ ਆਪਣਾ, ਫੇਰ ਮੈਂ ਤੁਹਾਨੂੰ ਸਕਰੀਨ ਸ਼ੇਅਰ ਕਰ ਰਹੀ ਹਾਂ ਕਿ ਇਸ ਆਪਸ਼ਨ ਨੂੰ ਯੂਜ਼ ਕਰਨਾ, ਥਰਡ ਨੰਬਰ ਵਾਲੀ ਨੂੰ, Face Authentication of Pre Registered Beneficiaries।